ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਪਹੁੰਚੇ ਹਾਂ ਬਸਤੀ ਕਿਸ਼ਨ ਸਿੰਘ, ਜ਼ਿਲ੍ਹਾ ਤੇ ਤਹਿਸੀਲ ਫਿਰੋਜ਼ਪੁਰ, ਨੇੜੇ ਲੱਗਦਾ ਇਹਨੂੰ ਕਾਲੇ ਕੇ ਥਾੜ ਤੇ ਬੰਡਾਲਾ ਹਾਮਚੱਕ। ਬਾਈ ਮਨਪ੍ਰੀਤ ਦੇ ਕੋਲ ਪਹੁੰਚੇ ਆ, ਵਧੇਰੇ ਜਾਣਕਾਰੀ ਕਰਦੇ ਆ ਸਾਂਝੀ। ਪਹਿਲੀ ਵੀਡੀਓ ਸ਼ੂਟ ਕਰਨ ਲੱਗੇ ਇਹਨਾਂ ਦੇ ਨਗਰ ਤੋਂ, ਗ੍ਰਹਿ ਤੋਂ। ਬੂਰੀ ਸੱਜਣੋਂ ਤੇ ਇੱਕ ਵੈੜ ਦੋਵੇਂ ਤਿਆਰੀ ਤੇ ਆ, ਉਹੀ ਤੇ ਕਿੰਨਾ ਕੁ ਟਾਈਮ ਲੈਣਗੀਆਂ ਤੇ ਕੀ ਕੀਮਤ ਕਰਦੇ ਆ। ਬਾਈ ਮਨਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ, Welcome ਤੁਹਾਨੂੰ sandhu badarpuria dairy farming 'ਚ।
ਹਾਂਜੀ ਹਾਂਜੀ, ਵਧੀਆ ਠੀਕ ਠਾਕ ਜੀ।
ਹੋਰ ਕਾਇਮ ਵਪਾਰ ਲੈਣ ਦਾ ਕੀਤਾ?
ਹਾਂਜੀ ਹਾਂਜੀ, ਵਧੀਆ ਠੀਕ ਠਾਕ। ਹਾਂਜੀ ਹਾਂਜੀ, ਵਪਾਰ ਲੈਣ ਦਾ ਕੰਮ।
ਠੀਕ ਠੀਕ ਆ। ਤੇ ਪਹਿਲਾਂ ਐਡਰੈਸ ਕਰੀਏ ਨੋਟ, ਪਿੰਡ,
ਆਪਣਾ ਪਿੰਡ ਬਸਤੀ ਕਿਸ਼ਨ ਸਿੰਘ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਨਾਲ ਬੰਡਾਲਾ ਲੱਗਦਾ ਹੈ, ਹਾਂ ਚੱਕ ਕਾਲੇ ਕੇ ਥਾੜ ਦਰਿਆ ਦੇ ਕੰਢੇ ਤੇ।
ਮੋਬਾਈਲ ਨੰਬਰ। ਠੀਕ, ਬਿਲਕੁਲ। ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਇਕਵੰਜਾ ਅਠਾਰਾਂ ਚਾਰ ਚੁਰੰਜਾ।
ਠੀਕ ਆ। ਤੇ ਬੂਰੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਬਾਈ ਜੀ ਰਹਿ ਗਿਆ?
ਇਹ ਵੀ ਜੀ ਦਸ ਕੁ ਦਿਨ ਲਊਗੀ, ਹਫ਼ਤਾ ਦਸ।
ਦਸ ਤੋਂ ਪੰਦਰਾਂ ਵੀ ਖੜ ਸਕਦੀ ਹੈ ਨਾ?
ਹਾਂਜੀ ਹਾਂਜੀ।
ਹਾਂ, ਮੈਂ ਕਿੰਨਾ ਕੁ ਦੁੱਧ ਭਰਿਆ ਭਾਂਡੇ 'ਚ?
ਇਹ ਦਸ ਕੁ ਲੀਟਰ ਕਰਦੀ ਹੈ।
ਦਸ ਕਿਲੋ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ, ਮੈਂ ਝੂਠ ਮਾਰੀ ਜਾਣਾ ਦਾ ਕੀ ਫਾਇਦਾ ਹੈ। ਤੇ ਸੂਆ ਤੀਜਾ ਸੂਆ ਹਨਾ, ਤੇ ਖੁੱਲ ਗਈ ਸੱਜਣੋ, ਤੀਜਾ ਕੁ ਸੂਆ, ਇਹ ਗੱਲ ਸਹੀ ਹੁੰਦੀ।
ਸੂਆ ਤੀਜਾ। ਹਾਂਜੀ ਹਾਂਜੀ।
ਤੇ ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਭਰਦੀ ਰਹੀ ਆ, ਅੱਗੋਂ ਕਿ ਦੀ ਸਾਂਭ ਆ, ਬਾਰਾਂ ਦੇ ਦੇ, ਦਸ ਦੇ ਦੇ, ਗਿਆਰਾਂ ਦੇ ਦੇ ਹਨਾ। ਤੇ ਤਿਲਾਂ ਵਾਲੀ, ਤਿਲਾਂ ਵਾਲੀ ਪਿਓਰ ਬੂਰੀ ਆ, ਟਾਈਮ ਦਸ ਤੋਂ ਪੰਦਰਾਂ ਦਿਨ ਵੀ ਖੜ ਸਕਦੀ ਆ। ਮਾਲਵਾੜੀ ਘੋੜੀ ਵਰਗੀ ਚਾਲ ਆ, ਬਿਲਕੁਲ ਮੀਡੀਅਮ ਸਾਈਜ਼ ਦੀ ਆ ਤੇ ਪੂਰੀ ਸਜਾਵਟ ਹੈ। ਲਓ ਜੀ, ਥਣ ਥਿੱਤਾ ਤੇ ਜੇ ਢਿੱਲ ਕਾਫੀ ਜਿਹੜੀ ਬਹਾਨੇ 'ਚ ਪਈ ਆ, ਲਾਲ ਲੋੜ ਚੰਗੇ ਕੱਢ ਕੇ ਸੱਜਣੋਂ ਜਿਹੜੀ ਬਣ ਤਣ ਕੇ ਸੂਗੀ ਕਰਮਾਂ ਵਾਲੀ। ਲਓ ਜੀ, ਢਿੱਲ ਢੁੱਲ ਕਾਫੀ, ਥਣ ਬੜੇ ਸੋਹਣੇ ਲੱਗੇ ਆ ਤੇ ਤਿਲਾਂ ਵਾਲੀ ਪਿਓਰ। ਬਾਈ ਕੀਮਤ ਕੀ ਕਰਤੀ ਆ?
ਮੁੱਲ ਵੀਰ ਜੀ ਭਾਵੇਂ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਸਤਾਹਠ ਹਜ਼ਾਰ ਦੀਆਂ ਨਾ ਦੇ ਦਾਂਗੇ।
ਸਤਾਹਠ ਦੀ।
ਹਾਂਜੀ ਹਾਂਜੀ।
ਹੋਰ ਹੋ ਜੂ ਕੋਈ ਹਜ਼ਾਰ ਦੋ ਹਜ਼ਾਰ ਦਾ?
ਕਰਦਾ ਜੀ।
ਕਿੰਨੇ ਦੀ?
ਛਿਆਹਠ ਹਜ਼ਾਰ ਦੀਆਂ ਨਾ, ਪੱਕੀ ਗੱਲ।
ਪੈਂਹਠ ਦੀ ਨਹੀਂ, ਛਿਆਹਠ ਦੀ ਦੇ ਦਿਓ ਹਨਾ।
ਨਹੀਂ, ਪੈਂਹਠ ਦੀ ਨਹੀਂ, ਛਿਆਹਠ ਦੀ ਗੱਲ। ਹਾਂਜੀ
ਤੇ ਆ ਆ ਗਈ ਵੈੜ ਵੱਡੀ ਹਨਾ।
ਹਾਂਜੀ ਹਾਂਜੀ, ਵੱਡੀ ਮੈਂ।
ਜੇ ਹਿਸਾਬ ਲਾਈਏ ਜਿਵੇਂ ਬੂਰੀ ਦੇ ਤਿਲ ਤਿਲ ਤੇ ਇਹਦੇ ਵੀ ਹਨਾ, ਇਹ ਵੀ ਤਿਲਾਂ ਵਾਲੀ ਐਚ ਐਫ ਕਹੀਏ,
ਹਾਂਜੀ ਹਾਂਜੀ। ਫਿਲਹਾਲ ਹੀ ਕਹਿ ਦੋ ਐਚ ਐਫ।
ਨਿੱਕੀਆਂ ਨਿੱਕੀਆਂ ਬਿੰਦੀਆਂ ਬਿਲਕੁਲ।
ਹਾਂਜੀ ਹਾਂਜੀ।
ਤੇ ਮੈਂ ਇਹਨੂੰ ਸੱਜਣੋਂ ਦਾ ਕੱਦ ਵੱਡਾ ਏ, ਇਹ ਦੁੱਧ ਕਿੰਨਾ ਕੁ ਭਰੂਗੀ?
ਇਹ ਪੰਜੀ ਪਲੱਸ ਵਾਲੀ ਜੀ।
ਪੱਚੀ ਪਲੱਸ ਵਾਲੀ ਵੈੜ ਸੱਜਣੋਂ, ਵਾਹ ਵੱਡੀ ਆ ਪੂਰੀ ਫਾਰਮ ਵਾਲੀ ਵੈੜ ਆ।
ਪੂਰੀ ਠੰਡੀ ਸੀਲ ਹੈ ਜੀ।
ਵਾਹ, ਕਿੰਨਾ ਟਾਈਮ ਬਾਈ ਰਹਿ ਗਿਆ ਸੂਣ ਚ?
ਇਹ ਵੀਰ ਜੀ ਤਿੰਨ ਤੋਂ ਚਾਰ ਦਿਨ ਲਊਗੀ।
ਚਾਰ ਕੁ ਦਿਨ ਕੱਢ ਜੂਗਾ ਹਨਾ।
ਹਾਂਜੀ ਹਾਂਜੀ।
ਥਾਣ ਚੰਗਾ ਨੋਕ ਵਾਲਾ ਲੱਗਾ ਤੇ ਵੈੜ ਪੰਨ ਸੂਆ ਤੀਜਾ ਕੀ ਹੋਊਗੀ?
ਹਾਂਜੀ ਹਾਂਜੀ, ਤੀਜਾ ਸੂਆ।
ਹੂੰ, ਨਾੜਾ ਨੂੜਾ ਚੰਗੀਆਂ ਤੇ ਥਣ ਥਿੱਤਾ ਚੰਗਾ ਸੱਜਣੋਂ, ਲਾਈ ਬੈਠੀ ਕਰਮਾਂ ਵਾਲੀ ਜਿੰਦੀ ਰਵੇ। ਤੇ ਮੈਂ ਇਹਨੂੰ ਜਿਹੜਾ ਅਸੀਂ ਅੰਦਾਜ਼ਾ ਲਾਉਣੇ ਕਿ ਇੱਕ ਗਿੱਠ ਉੱਚੀ ਹੋਊਗੀ ਵੈੜ, ਹਨਾ? ਤੇ ਰੇਟ ਇਹਦਾ?
ਕਾਤਾ ਬਹੁਤ ਹੈ, ਕਾਤਾ ਬਹੁਤ ਵੱਡੇ ਕਰਤੀ ਮੱਝ ਨੇ।
ਹਾਂਜੀ, ਕੱਦ ਪੂਰਾ ਤੁਹਾਡੀ ਕੱਛ 'ਚ ਆਉਂਦੀ ਆ। ਰੇਟ ਇਹਦਾ ਕੀ ਕਰ ਦਈਏ?
ਵੀਰ ਜੀ ਪਝੱਤਰ ਹਜ਼ਾਰ ਰੁਪਇਆ।
ਤੇ ਪਿਆਰ ਮੁਹੱਬਤ
ਸੱਤਰ ਦੀ ਦੇ ਦਾਂਗੇ।
ਸੱਤਰ ਦੀ, ਇੱਕ ਹਜ਼ਾਰ ਹੋਰ ਨਾ ਛੱਡ ਦਈਏ, ਜ਼ਿਆਦਾ ਨਹੀਂ, ਇੱਕ ਹਜ਼ਾਰ ਹੀ ਠੀਕ ਆ।
ਹਾਂਜੀ ਹਾਂਜੀ। ਨਹੀਂ ਵੀਰ, ਸੱਤਰ ਦੀ ਦੇ ਦਾਂ। ਛੱਡ ਦਈਏ, ਚਲੋ ਛੱਡ ਦਈਏ ਯਾਰ।
ਲਓ ਜੀ ਸੱਜਣੋ, ਇੱਕ ਹਜ਼ਾਰ ਰੁਪਈਆ ਤੁਹਾਨੂੰ ਛੋਟ ਕਰਵਾਤੀ ਆ, ਸਤਾਇਓ ਨਾ ਜ਼ਿਆਦਾ।
ਇੱਕ ਲੱਖ ਸੱਤਰ ਦੀ।
ਤੇ ਰੇਟ ਬੜੇ ਜਾਇਜ਼ ਹੀ ਆ, ਕਿਉਂਕਿ ਪਸ਼ੂ ਜਿਹੜਾ ਬਾਹਰੋਂ ਘੱਟ ਮਿਲਦਾ, ਖੋਟਾ ਜਿੰਨੇ ਮਰਜ਼ੀ ਇਕੱਠੇ ਕਰ ਲਓ, ਜਿਹੜਾ ਸੁਥਰਾ ਨਾ ਉਹ ਘੱਟ ਮਿਲਦਾ। ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।